ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਕਿੱਦਾਂ ਜੀ?
ਬੜੇ ਵਧੀਆ ਸਰ ਜੀ, ਬਹੁਤ ਵਧੀਆ ਸਰ, ਤੁਸੀਂ ਸੁਣਾਓ ਕਿੱਦਾਂ?
ਕਿਵੇਂ ਚੱਲਦਾ? ਬਸ ਠੀਕ ਹੈ ਜੀ।
ਫਿਰ ਠੀਕ ਚਾਹੀਦਾ ਜੀ।
ਚਲੋ, ਵਪਾਰ ਤਾਂ ਆਪਾਂ ਕਰਦੇ ਨਹੀਂ।
ਨਹੀਂ ਨਹੀਂ, ਵਪਾਰ ਨਹੀਂ ਕਰੀਦਾ ਜੀ।
ਇੱਕੋ ਹੀ ਗਾਂ ਸੀ, ਇੱਕੋ ਸੇਲ ਹੈ ਜੀ?
ਹਾਂਜੀ, ਕੋਈ ਘਰ ਦੀ ਗਾਂ ਆ ਜੀ।
ਠੀਕ ਹੈ ਜੀ। ਤੇ ਬਾਈ ਜੀ, ਗੱਭਣ ਸੂਈ ਆ?
ਗੱਭਣਿਆ ਜੀ।
ਅੱਛਾ, ਗੱਭਣ ਆ।
ਹਾਂਜੀ, ਪੰਜ ਦਿਨ ਲੈਂਦੀ ਹਾਲੇ।
ਠੀਕ ਆ। ਤੇ ਸੂਆ ਕਿੰਨਵਾਂ ਸੂਣੀ ਜੀ ਐਤਕੀ?
ਹਾਂਜੀ ਹਾਂਜੀ। ਦੂਜਾ ਸੂਆ ਸੂਣੀ ਸਰਦਾਰ ਜੀ।
ਹਾਂਜੀ, ਦੂਜਾ ਸੂਆ ਸੂਣੀ ਹੈ ਜੀ।
ਦੂਜਾ ਸੂਆ ਸੂਣੀ ਜੀ। ਹਾਂਜੀ, ਵੇਖੋ ਜੀ, ਲੇਵਾ ਲੂਵਾ ਬਹੁਤ ਸੋਹਣਾ ਬਣਿਆ ਵਾ।
ਹਾਂ, ਠੀਕ ਠੀਕ ਆ।
ਹਾਲੇ ਦਿਨ ਇਹਦੇ ਆਪਣੇ ਪੰਜ ਦਿਨ ਖੁਦ ਰਹਿੰਦੇ, ਪੰਜ ਤਰੀਕ ਦਿਨ ਪੂਰੇ ਹੁੰਦੇ ਸਰਦਾਰ ਜੀ ਇਹਦੇ।
ਮਤਲਬ ਪੱਚੀ ਦਿਨ ਪੂਰੇ ਹੁੰਦੇ ਆ।
ਹਾਂ, ਪੰਜ ਤਰੀਕ ਦਿਨ ਪੂਰੇ ਹੁੰਦੇ ਆ।
ਅੱਜ ਵੀਹ ਹੋ ਗਈ ਆ।
ਹਾਂਜੀ, ਅੱਜ ਵੀਹ ਹੋ ਗਈ ਆ।
ਪੰਜ ਦਿਨ ਪਏ ਤੇ ਪੱਕੇ ਦੋ ਚਾਰ ਦਿਨ ਉੱਪਰ ਵੀ ਲੈ ਸਕਦੇ ਹੋ।
ਹਾਂਜੀ ਹਾਂਜੀ, ਪੂਰੀ ਖੜ ਸਕਦੀ ਆ ਜੀ, ਖੜ ਸਕਦੀ ਆ।
ਤੇ ਪਿਛਲੇ ਦੁਆਰੇ ਜੀ ਫਿਰ ਦੁੱਧ ਇਹਨੇ ਕਿੰਨੇ ਕੀਤਾ ਜੀ?
ਪਿਛਲੇ ਸੂਏ ਸਰਦਾਰ ਜੀ ਤੇ ਬਾਈ ਕਿਲੋ ਦੁੱਧ ਕੱਢਿਆ ਸੀ ਤੇ ਪੰਜ ਅੱਠ ਦੀ ਫੈਟ ਹੁੰਦੀ ਰਹੀ ਸੀ।
ਅੱਛਾ, ਪੰਜ ਅੱਠ ਦੀ ਫੈਟ ਆਉਂਦੀ ਜੀ ਤੇ ਬਾਈ ਕਿਲੋ ਦੁੱਧ ਕੀਤਾ ਜੀ।
ਹਾਂ, ਪੰਜ ਕਿਲੋ ਦੁੱਧ ਕੱਢਿਆ ਸਰਦਾਰ ਜੀ ਨੇ।
ਤੇ ਫਿਰ ਐਤਕੀ ਚੰਗਾ ਸੀਮਨ ਭਰਾਏ ਜੀ?
ਸਿਮ ਸਰਦਾਰ ਜੀ ਦਾ ਦੂਜੇ ਦਾ ਭਰਾਇਆ ਕਿ ਟੈਕਸਨ ਇਦਾਂ ਦਾ ਕੋਈ ਨਾਂ ਨਹੀਂ, ਨਾਂ ਭੁੱਲ ਗਿਆ ਮੈਨੂੰ, ਭਰਾਇਆ ਜਰਸੀ ਦਾ ਭਰਾਇਆ ਵਾ ਜੀ।
ਟੈਸ਼ਨ। ਅੱਛਾ, ਚੰਗਾ ਭਰਾ ਹੈ।
ਹਾਂ, ਚੰਗਾ ਵਧੀਆ ਭਰਾਇਆ ਭਰਾਇਆ ਵੀ ਦੂਜਾ ਆਪਣਾ ਜਿਹੜਾ ਕਹਿੰਦੇ ਬੱਚੀ ਵਾਲਾ, ਬ- ਬੱਚੀ ਵਾਲਾ।
ਸੈਕਸ ਕਿੰਨੇ ਲੱਗਿਆ ਸੀ ਜੀ ਉਹ?
ਉਹ ਸਰਦਾਰ ਜੀ ਮੇਰੇ ਖਿਆਲ ਸੋਲਾਂ ਸਤਾਰਾਂ ਸੌ ਰੁਪਏ ਖੜਾ ਸਾਡੇ ਕੋਲ ਡਾਕਟਰ ਨੇ ਇੱਕ ਦਾ।
ਇੱਕ ਦਾ ਦੋ ਲੱਗੇ ਹੁਣ ਫਿਰ।
ਹਾਂ, ਦੋ ਲੱਗੇ, ਦੋ ਦੋ ਟਿਕ ਦੋ ਸੀਮਨ ਵੀ ਇੱਕ ਦਿਨ ਇੱਕ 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 ਦਿਨ।
ਠੀਕ ਹੈ ਠੀਕ ਹੈ। ਤੇ ਤੋਰੋ ਫਿਰ ਮਾੜਾ ਜੀ ਇਹਨੂੰ।
ਹਾਂਜੀ ਹਾਂਜੀ। ਲਓ ਸਰਦਾਰ ਜੀ,
ਲੋ ਜੀ, ਵੇਖੋ ਜਰਸੀ ਵੈੜ ਪੂਰੀ ਸੋਹਣੀ ਸੁਨੱਖੀ ਤੇ ਮਾੜਾ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ। ਬਸ ਠੀਕ ਆ। ਹੁਣ ਲੰਮੀ ਤੋਰੋ ਇੱਧਰ ਨੂੰ। ਐ ਕੀ ਬਾਈ ਜੀ, ਫਿਰ ਵਧੂਗੀ ਦੁੱਧ?
ਇਹ ਤਾਂ ਸਰਦਾਰ ਜੀ ਵੇਖੋ ਵਧੂਗੀ ਜੀ, ਵਧਣਾ ਚਾਹੀਦਾ, ਸੇਵਾ ਬਹੁਤ ਕੀਤੀ ਆ।
ਹਾਂ ਬਿਲਕੁਲ ਜੀ। ਲੋ
ਬਾਕੀ ਥਣ ਥੁਣ ਲੇਵਾ ਵੇਖ ਲਓ, ਬਹੁਤ ਸੋਹਣਾ ਵਾ।
ਲੰਮੀ ਲੰਮੀ ਤੋਰ ਲਓ ਮਾੜਾ ਲੰਮੀ। ਬਸ ਠੀਕ ਆ। ਆ ਜਾਓ ਆ ਜਾਓ ਆ ਜਾਓ, ਲੈ ਚਲੋ। ਚੋ ਆ ਜਾਓ, ਬਿਲਕੁਲ ਵਧੀਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਖੜਾ ਹੈ ਜੀ ਮਾੜਾ ਜਿਹਾ ਇੱਥੇ ਰੁਕਿਆ ਜੀ। ਬਸ ਠੀਕ ਹੈ ਜੀ। ਚਲੋ ਖੜੋ ਇੱਥੇ। ਮੁੱਲ ਬੋਲੋ ਜੀ ਫਿਰ ਇਹਦਾ।
ਮੁੱਲ ਜੀ ਜੋ ਦੇਣ ਲੈਣੀ ਆ ਪਚਾਸੀ ਹਜ਼ਾਰ ਦੀ ਵੈਟ ਦੇ ਦਾਂਗੇ।
ਹਾਂਜੀ, ਪਚਾਸੀ ਹਜ਼ਾਰ ਦੀ।
ਹਾਂਜੀ, ਬਾਕੀ ਕੋਈ ਆਏਗਾ ਤਾਂ ਮਾਨ ਤਾਨ ਕਰ ਦਾਂਗੇ ਆਪਾਂ ਪੂਰਾ, ਜਿੰਨਾ ਕੁਛ ਅੱਜ ਕਰ ਦਾਂਗੇ।
ਕਿੰਨਾ ਕਰ ਦੋਗੇ ਜੀ? ਨਹੀਂ, ਤੁਸੀਂ ਦੱਸ ਦਿਓ ਕਿੰਨਾ ਕਰ,
ਤੁਸੀਂ ਦੱਸ ਦਿਓ ਸਰਦਾਰ ਜੀ,
ਆਪ ਹੀ ਦੱਸ ਦਿਓ।
ਅੱਸੀ ਦੀ ਦੇ ਦਾਂਗੇ।
ਚਲੋ ਠੀਕ ਆ, ਚਲੋ ਠੀਕ ਹੈ ਜੀ, ਕਰਦੇ ਆ ਜੀ।
ਹਾਂਜੀ, ਠੀਕ ਹੈ ਸਰ।
ਫੇਰ ਲੰਬੀ ਤੋਰ ਚਲੋ। ਲੋ ਜੀ, ਅੱਸੀ ਹਜ਼ਾਰ ਦੀ ਵੈਟ ਦੇ ਦੇਣਗੇ। ਬਾਕੀ ਤੁਹਾਡਾ ਮੌਕੇ ਹੋਰ ਛੋਟ ਛਾਟ ਕਰ ਦੇਣ, ਖੁੱਲੀ ਕਰ ਦੇਣਗੇ।
ਨਹੀਂ, ਛੋਟ ਛਾਟ ਪੂਰੀ ਕਰ ਦਾਂਗੇ, ਆਏਗਾ ਤਾਂ ਮਾਨ ਤਾਨ ਕਰ ਦਾਂਗੇ।
ਹਾਂ, ਬਿ- ਬਿ- ਬਿਲਕੁਲ ਜੀ, ਬਿਲਕੁਲ। ਚਲੋ ਬਾਈ ਜੀ, ਨੰਬਰ ਬੋਲੋ ਫਿਰ ਆਪਣਾ।
ਨੰਬਰ ਜੀ ਆਪਣਾ ਅਠਾਨਵੇਂ ਇੱਕ ਇਕਵੰਜਾ ਨੜਿਨਵੇਂ ਦੋ ਚੁਰੰਜਾ, ਅਠਾਨਵੇਂ ਇੱਕ ਇਕਵੰਜਾ ਨੜਿਨਵੇਂ ਦੋ ਚੁਰੰਜਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ, ਪਿੰਡ ਜਗਤਪੁਰਾ ਜੀ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।